ਹਾਏ, ਮੈਂ ਕੀ ਕਰਾਂ, ਪੈਸਿਆਂ ਦਾ ਹੱਲ ਕਿੱਥੋਂ ਕਰਾਂ? ਮੰਮੀ ਨੇ ਇੰਨੇ ਜਣਿਆਂ ਤੋਂ ਪੁੱਛ ਲਿਆ, ਹਜੇ ਤੱਕ ਕਿਸੇ ਨੇ ਹਾਂ ਨਹੀਂ ਕੀਤੀ। ਇਹਨਾਂ ਨੂੰ ਕਿਹਾ, ਹਜੇ ਤੱਕ ਇਹ ਨਹੀਂ ਘਰੇ ਆਏ। ਕੀ ਕਰਾਂ ਮੈਂ?
ਹਰਪ੍ਰੀਤ, ਰੋ ਨਾ, ਕੁਛ ਨਹੀਂ ਹੁੰਦਾ ਵੀਰੇ ਨੂੰ, ਵੀਰਾ ਜਮਾਂ ਠੀਕ ਹੋ ਜਾਊਗਾ। ਤੂੰ ਕਾਹਤੋਂ ਰੋਈ ਜਾਂਦੀ ਆ? ਹੈ,
ਕਿਵੇਂ ਹੋਊਗਾ? ਅਜੇ ਤੱਕ ਪੈਸਿਆਂ ਦਾ ਇੰਤਜ਼ਾਮ ਹੀ ਨਹੀਂ ਹੋਇਆ।
ਪੈਸੇ ਇੰਤਜ਼ਾਮ ਤਾਂ ਹੋ ਗਿਆ। ਉਹ ਮੇਰਾ ਪੁੱਤ ਹੈ, ਚਾਚੀ ਰੋਈ ਜਾਂਦੀ ਆ, ਤੂੰ ਚੁੱਪ ਹੀ ਨਹੀਂ ਕਰਾ ਰਹੇ।
ਹੋ ਗਿਆ?
ਆ ਚੱਕ ਪੈਸੇ ਤੇ ਲੈ ਜਾਓ, ਲਾਡੀ ਨੂੰ ਲੈ ਜਾ, ਉਹਨੂੰ ਫੋਨ ਕਰ ਤੇ ਜਾ ਕੇ ਹਸਪੀਟਲ 'ਚ ਦੇ ਆਓ, ਜਮ੍ਹਾਂ ਕਰਾ ਦਿਓ।
ਮਨਿੰਦਰ, ਤੂੰ ਕਿੱਥੋਂ ਲੈ ਕੇ ਆਈ ਹੈ ਪੈਸੇ?
ਬਸ ਪੈਸੇ ਮਿਲ ਗਏ ਨਾ, ਬਸ ਵੀਰਾ ਠੀਕ ਹੋਣਾ ਚਾਹੀਦਾ। ਤੂੰ ਵਗ ਜਾ, ਛੇਤੀ ਕਰ, ਉਹਨੂੰ ਫੋਨ ਕਰ।
ਮੈਂ ਫੋਨ ਤਾਂ ਕਰ ਲੈਣੀ, ਪਰ ਫਿਰ ਵੀ ਤੂੰ ਐਂ ਤਾਂ ਦੱਸ, ਇਹ ਪੈਸੇ ਦਾ ਇੰਤਜ਼ਾਮ ਤੂੰ ਕਿੱਥੋਂ ਕੀਤਾ?
ਕੁਛ ਨਹੀਂ ਹਰਪ੍ਰੀਤ, ਜਿਹੜੀ ਮੇਰੇ ਪਿੰਡ ਜ਼ਮੀਨ ਪਈ ਸੀ ਨਾ, ਮੈਂ ਉਹ 'ਚ ਇੱਕ ਕਿੱਲਾ ਵੇਚ ਆਂਦਾ।
ਮਨਿੰਦਰ, ਤੂੰ ਮੇਰੇ ਭਰਾ ਪਿੱਛੇ ਆਪਦੀ ਜ਼ਮੀਨ ਵੇਚਤੀ।
ਉਹ ਕੱਲੀ ਤੇਰਾ ਭਰਾ, ਮੇਰਾ ਵੀ ਭਰਾ। ਉਹਨਾਂ ਨੇ ਮੈਨੂੰ ਭੈਣ ਕਿਹਾ ਸੀਗਾ ਤੇ ਮੈਂ ਵੀ ਉਹਦੇ ਉਹਨੂੰ ਭਰਾ ਮੰਨ ਲਿਆ ਸੀ। ਨਾਲੇ ਤੈਨੂੰ ਵੀ ਪਤਾ ਹਰਪ੍ਰੀਤ, ਮੇਰੇ ਅੱਗੇ ਪਿੱਛੇ ਕੌਣ ਆ? ਨਾ ਮਾਂ, ਨਾ ਪਿਓ, ਨਾ ਭੈਣ ਭਰਾ। ਮੈਂ ਤੁਹਾਨੂੰ ਸਭ ਕੁਝ ਮੰਨਿਆ ਸੀਗਾ ਤੇ ਅੱਜ ਮੈਂ ਉਹਦੇ ਨਾਲ ਕੰਮ ਆ ਸਕੀ, ਫਿਰ ਆ ਜ਼ਮੀਨਾਂ ਦਾ ਕੀ ਫਾਇਦਾ, ਕੀ ਫਾਇਦਾ ਇਹਨਾਂ ਪੈਸਿਆਂ ਦਾ?
ਮਨਿੰਦਰ, ਮੈਂ ਤੇਰੇ ਨਾਲ ਕਿੰਨਾ ਕੁਛ ਕਰਦੀ ਰਹੀ, ਫਿਰ ਵੀ ਸਾਰਾ ਕੁਛ ਭੁਲਾ ਕੇ ਤੂੰ ਮੇਰੇ ਭਰਾ ਪਿੱਛੇ ਇੰਨਾ ਕੁਛ ਕੀਤਾ। Thank you ਯਾਰ, ਤੇ ਮੈਨੂੰ ਮਾਫ ਕਰ ਦੀ ਚੰਗਾ।
ਮੈਂ ਤਾਂ ਕਦੇ ਤੇਰੀ ਕਿਸੇ ਗੱਲ ਦਾ ਗੁੱਸਾ ਕੀਤਾ ਹੀ ਨਹੀਂ। ਪਤਾ ਹੀ ਨਹੀਂ ਤੂੰ ਕਿਉਂ ਮੈਨੂੰ ਇੰਨਾ ਬੁਰਾ ਸਮਝਦੀ ਸੀਗੀ। ਮੈਂ ਤਾਂ ਹਮੇਸ਼ਾ ਹੀ ਤੈਨੂੰ ਭੈਣ ਸਮਝਿਆ ਸੀ ਆਪਦੀ।
ਮਨਿੰਦਰ, ਏਦੋਂ ਮੁੜ ਕੇ ਮੈਂ ਕੋਈ ਗਲਤੀ ਨਹੀਂ ਕਰਦੀ। ਜਿਹੜੇ ਨਾਲ ਤੇਰੇ ਨਾਲ ਮੈਂ ਜਿਹੜਾ ਵੀ ਕੁਛ ਕੀਤਾ ਨਾ, ਉਹਦੇ ਲਈ ਮੈਂ ਤੇਰੇ ਤੋਂ ਮਾਫੀ ਮੰਗਦੀ ਆ।
ਮੇਰੀ ਗੱਲ ਸੁਣ, ਇਹ ਗੱਲ ਤਾਂ ਆਪਾਂ ਬਾਅਦ ਚ ਵੀ ਕਰ ਲਾਂਗੇ। ਤੂੰ ਨਾ ਲਾਡੀ ਨੂੰ ਫੋਨ ਕਰ ਤੇ ਛੇਤੀ ਲੈ ਜਾ ਪੈਸੇ, ਨਹੀਂ ਤਾਂ ਮੈਂ ਕਰਦੀ ਫੋਨ। ਨਾਲ ਤੂੰ ਨਾ ਫਿਕਰ ਕਰ, ਤੂੰ ਆਪ ਨਾ ਬਿਮਾਰ ਹੋ ਕੇ ਬਹਿ ਜੀ ਹੈਂ।
ਬਸ ਮੈਂ ਲਾਡੀ ਨੂੰ ਫੋਨ ਕਰ ਦਿੱਤਾ, ਅਸੀਂ ਜਾਂਦੇ ਹਾਂ। ਬੇਬੇ ਕਦੋਂ ਦੀ ਫੋਨ ਕਰੀ ਜਾਂਦੇ। ਬੇਬੇ ਨੇ ਕਈ ਜਣਿਆਂ ਤੋਂ ਪੈਸੇ ਪੁੱਛੇ ਸੀ, ਪਰ ਉਹਨਾਂ ਨੇ ਹਜੇ ਹਾਂ ਨਾ ਇਹਦਾ ਜਵਾਬ ਹੀ ਨਹੀਂ ਦਿੱਤਾ ਸੀਗਾ।
ਬਸ ਲੋੜ ਨਹੀਂ ਬੇਬੇ ਨੂੰ ਫੋਨ ਕਰ ਦੇਵੇ ਕਿਸੇ ਨੂੰ ਪੁੱਛਣ ਦੀ। ਨਾਲ ਜੇ ਹੋਰ ਵੀ ਲੋੜ ਹੋਈ ਨਾ, ਸਾਨੂੰ ਦੱਸ ਦੇ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ। ਪਰ ਤੂੰ ਫਿਕਰ ਨਾ ਕਰੀ, ਵੀਰਾ ਠੀਕ ਹੋਣਾ ਚਾਹੀਦਾ। ਇੱਕ ਵਾਰੀ ਤੁਸੀਂ ਜਾਓ, ਅਸੀਂ ਹੱਥ ਨੀਚੇ ਆਉਣੇ ਦੋਨੇ ਜਾਣੇ।
ਠੀਕ ਹੈ, ਆਜ ਹੀ ਪੱਕਾ। ਨਾਲ ਤੇਰੇ ਹੁੰਦੇ ਕਾਹਦਾ ਫਿਕਰ, ਤੇ ਤੇਰੇ ਵਰਗੀਆਂ ਭੈਣਾਂ ਹੋਣ ਨਾਲ।
ਹਾਂ, ਬਸ ਠੀਕ ਹੈ, ਚੱਲ ਕੋਈ ਨਾ, ਆ ਜਾ, ਚੱਲ ਤੂੰ ਕਰ ਫੋਨ।
ਬਣ ਗਈ ਗੱਲ ਅੱਜ ਤਾਂ, ਪੈਗ ਲਾਵਾਂਗੇ। ਬੇਬੇ ਕਿਵੇਂ ਆ? ਘੋੜੇ ਵੇਚ ਕੇ ਸੁੱਤੀ ਪਈ ਆ
ਬੇਬੇ ਤਾਂ ਠੀਕ ਹੈ। ਬੇ ਹੋਰ ਕੀ ਕਰਾਂ, ਤੂੰ ਬੜਾ ਖੁਸ਼ ਹੈ।
ਕਿਉਂ? ਓਏ ਹੋਰ ਜਿਹੜਾ ਕੰਮ ਭਾਲਦੇ ਸੀ ਉਹੀ ਹੋ ਗਿਆ, ਨਾਲੇ ਖਰਚਾ ਨਹੀਂ ਆਇਆ ਬਾਹਲਾ।
ਉਹ ਤਾਂ ਹੋਣਾ ਹੀ ਸੀ, ਉਹ ਤਾਂ ਹੋਣਾ ਹੀ ਸੀ। ਮੈਂ ਤੈਨੂੰ ਕਿਹਾ ਤਾਂ ਸੀਗਾ ਵੀ ਹੌਲੀ ਹੌਲੀ ਸਾਰਾ ਕੁਛ ਆਪਦੇ ਕਬਜ਼ੇ 'ਚ ਆ ਜਾਂਦਾ ਹੁੰਦਾ।
ਬਸ ਤਿੰਨ ਰਹਿ ਗਏ ਮਗਰ, ਹੁਣ ਤਾਂ ਕੀ ਰਹਿ ਗਿਆ?
ਹਾਂ, ਹੁਣ ਤੂੰ ਐਂ ਦੱਸ ਵੀ ਆਪਣਾ ਫਾਇਦਾ ਕਿੰਨੇ ਦਾ ਹੋ ਗਿਆ?
ਬਸ ਬੇਬੇ 3 ਕਿੱਲੇ ਰਹਿ ਗਏ ਮਗਰ, ਹੁਣ ਕੀ ਰਹਿ ਗਿਆ? ਹਾਥੀ ਤਾਂ ਲੰਘ ਗਿਆ, ਪੂਛ ਹੀ ਰਹਿ ਗਈ ਗੱਲੀ ਮੰਨ।
ਕੋਈ ਨਹੀਂ, ਹੌਸਲਾ ਰੱਖ, ਸਾਰੀ ਜ਼ਮੀਨ ਹੀ ਤੇਰੇ ਨਾਂ ਆ ਜਾਊਗੀ।
ਹੋਰ ਇਹਦਾ ਸਕੀਮ
ਜੇ ਤੱਤਾ ਲੱਕੇਗਾ ਨਾ ਫੇਰ ਔਖਾ ਹੋਏਗਾ।
ਮੈਂ ਵਧੀਆ ਸਕੀਮ ਨਾਲ ਚੱਲਣਾ ਪੈਂਦਾ। 20-25 ਲੱਖ ਰੁਪਈਆ ਆ ਗਿਆ ਆਪਣੇ ਕੋਲੇ, ਕੁਛ ਨਹੀਂ ਹੁੰਦਾ। ਜਿਹੜਾ ਕੁਛ ਤੂੰ ਕਹਿੰਦੀ ਰਹਿੰਦੀ ਆ ਚੈਨ ਬਣਾਉਣੀ ਆ, ਕਾਂਟੇ ਜੇ ਬਣਾਉਣਾ, ਬਣਾ ਲਾ ਹੁਣ ਜਿਹੜਾ ਕੋਈ ਬਣਾਉਣਾ। 5-7 ਲੱਖ ਰੁਪਈਆ ਤੇਰਾ।
ਆਹੋ, ਬੇਬੇ ਨੂੰ ਮਿੱਠੀਆਂ ਗੋਲੀਆਂ ਦੇ ਦੇ ਹੁਣ।
ਕਿਉਂ?
ਹਾਂ, ਹੁਣ ਤੈਨੂੰ ਆਇਆ ਵੀ ਮੈਨੂੰ ਤਾਂ ਬਹੁਤ ਪੈਸਿਆਂ ਦੀ ਜ਼ਮੀਨ ਮਿਲ ਗਈ।
ਹੋਰ ਉਹ ਮੇਰੇ ਤਾਂ ਸੰਦ ਆ ਜਾਣਗੇ 15-17 ਲੱਖ ਦੇ, ਦੂਜੇ ਉਤਲੇ ਤੇਰੇ ਹੀ ਆ, ਸਾਂਭਣੀ ਆਪਦੇ। ਇੱਕ ਮੈਂ ਗੱਡੀ ਤੇ ਟਰੈਕਟਰ ਦੀ ਰੀਝ ਆ ਮੇਰੀ, ਉਹ ਪੂਰੀ ਕਰ ਲੂੰ ਬਸ ਮੈਂ।
ਚੱਲ ਕੋਈ ਨਾ, ਚੱਲ ਕੋਈ ਨਹੀਂ, ਕੇਰਾਂ ਤੂੰ ਗੱਡੀ ਤੇ ਟਰੈਕਟਰ ਲਿਆ, ਫਿਰ ਬੱਚਿਆਂ ਦਾ ਮੈਂ ਸਿਉਣਾ ਬਣਾ ਲੂੰਗੀ, ਕੁਛ ਤੇਰੀ ਬਹੂ ਵਾਸਤੇ ਬਣਾ ਕੇ ਰੱਖ ਦਿਆਂਗੇ।
ਹੋਰ ਇਹਦਾ ਕੰਮ ਹੀ ਦਊ। ਹਾਂ ਕੰਮ ਹੀ ਦਊ, ਬਾਕੀ ਦਿਨੋਂ ਦਿਨ ਮਹਿੰਗਾ ਹੁੰਦਾ ਤੁਰਿਆ ਜਾਂਦਾ, 0.75 ਲੱਖ ਨੂੰ ਹੋ ਗਿਆ ਤੋਲਾ।
ਹਾਂ, ਸਹੀ ਗੱਲ ਹੈ, ਇਹ ਵੀ ਪ੍ਰਾਪਰਟੀ ਦੇ ਮੇਚ ਦਾ ਹੀ ਆ ਪੁੱਤ।
ਤੇ ਹੋਰ
ਹੈਂ, ਜਿੰਨਾ ਦੇਖ ਲਾ, ਜਿੰਨੇ ਨੂੰ ਠੇਕਾ ਲੱਗਦਾ ਜ਼ਮੀਨ ਦਾ, ਉਹਨੇ ਦਾ ਤੋਲਾ ਬਣਦਾ।
ਤੇ ਹੋਰ ਚੰਗੇ ਕਿੱਲੇ ਦਾ ਰੇਟ ਆ ਹੁਣ, ਕਿੱਲੇ ਦਾ ਦੇਖ ਲਾ ਤੂੰ 75-80 ਹਜ਼ਾਰ ਰੁਪਏ ਦਾ ਹੋ ਗਿਆ।
ਹਾਂ, ਹੋਰ ਬੋਲੇ ਤਾਂ ਨਹੀਂ ਕੁਛ ਮਨਿੰਦਰ ਅੱਗੇ?
ਨਾ ਨਾ, ਉਹਨਾਂ ਨੇ ਕੀ ਬੋਲਣਾ ਸੀ, ਉਹ ਤਾਂ ਕਹਿੰਦੇ ਵੀ ਵਧੀਆ ਕੀਤਾ ਤੁਸੀਂ ਜਿਹੜਾ ਮੌਕੇ ਤੇ ਸਾਡਾ ਗਰਜ ਸਾਰਤੀ, ਨਹੀਂ ਕਿਹੜਾ ਹੱਥ ਧਰਾਉਂਦਾ, ਦਿੰਦਾ ਨਹੀਂ ਪੈਸਾ ਕੋਈ।
ਹਾਂ, ਐਂ ਤਾਂ ਹੈਗਾ ਖਰ।
ਹੂੰ।
ਤੇ ਕਿਵੇਂ ਉਹਦਾ ਭਰਾ ਠੀਕ ਹੈ ਹੁਣ?
ਹਾਂ, ਹੁਣ ਤਾਂ ਠੀਕ ਆ।
ਚੱਲ ਭਾਈ,
ਠੀਕ ਤਾਂ ਹੋਣੇ ਆ ਫਿਰ, ਪੈਸੇ ਵੀ ਅੱਗਰੀ ਦੇ ਲੱਗ ਗਏ, ਘਰ ਮੁੱਦਾ ਵੱਜ ਗਿਆ।
ਸਹੀ ਗੱਲ ਹੈ। ਉਹ ਤਾਂ ਚੱਲ ਐਂ ਵੀ ਹੈ ਵੀ ਜਾਨ ਬਚ ਗਈ, ਤੈਨੂੰ ਵੀ ਪੁੰਨ ਲੱਗੂ ਭਾਈ, ਮੈਨੂੰ ਵੀ ਲੱਗੂਗਾ, ਹਾਂ ਕਿ ਮਨਿੰਦਰ ਨੂੰ ਵੀ ਲੱਗੂਗਾ ਹੈ।
ਇਹ ਤਾਂ ਹੈ। ਹੂੰ। ਬਾਕੀ ਗੁਣ ਮੰਨਦਾ ਬੰਦਾ ਸਾਰੀ ਉਮਰ ਵੀ ਆਪਣੇ ਮੌਕੇ ਤੇ ਆ ਕੇ ਕੰਮ ਆਏਗਾ।
ਹਾਂ, ਨਾਲੇ ਪੈਸਾ ਕਿਹੜਾ ਨਾਲ ਜਾਂਦਾਗਾ ਹੈ, ਬੰਦਾ ਬੰਦੇ ਦੇ ਕੰਮ ਆ ਜੇ ਬਹੁਤ ਹੁੰਦਾਗਾ।
ਉਹੀ ਤਾਂ ਗੱਲ ਆ। ਆਹੀ ਗੱਲ ਸਮਝਾਈ ਸੀ ਮਨਿੰਦਰ ਨੂੰ ਵੀ ਮੈਂ ਕਿਹਾ ਪੈਸਾ ਨਹੀਂ ਮੈਟਰ ਕਰਦਾ ਹੁੰਦਾ, ਜਿੱਥੇ ਭੈਣ ਭਾਈ ਦਾ ਰਿਸ਼ਤਾ ਤਾਂ ਰਿਸ਼ਤਾ ਹੀ ਰਹਿੰਦਾ।
ਸਹੀ ਗੱਲ ਹੈ, ਪੈਸਾ ਤਾਂ ਹੱਥਾਂ ਦੀ ਮੈਲ ਹੈ, ਹੋਰ ਬਣ ਜੂ ਤੇ ਬੰਦਾ ਕਿਤੋਂ ਆਉਂਦਾ ਮੁੜ ਕੇ?
ਉਹੀ ਤਾਂ ਗੱਲ ਆ। ਨਹੀਂ ਆਉਂਦਾ। ਨਾਲੇ ਇੱਕ ਗੱਲ ਹੋਰ ਆ, ਤੂੰ ਨਾ ਕਿਸੇ ਆਂਢੀ ਗੁਆਂਢੀ ਕੋਲੇ ਭਾਵ ਕੱਢਣੀ, ਕਹਿ ਭਾਈ ਜਿੰਨੇ ਰੁਪਏ ਦਾ ਅਸੀਂ ਬਾਹਣ ਵੇਚਿਆ ਸੀ ਸਾਰੇ ਮਨਿੰਦਰ ਨੂੰ ਦੇਤੇ, ਅਗਲਾ 100 ਗੱਲਾਂ।
ਹਾਂ, ਆਪਾਂ ਮੈਂ ਕਿੱਥੇ ਕੱਢਦੀ ਆ ਭਾਫ, ਮੈਂ ਤਾਂ ਤੈਨੂੰ ਪਹਿਲਾਂ ਤੇਰੇ ਨਾਲ ਚੱਲੀ ਆ, ਤੂੰ ਇੱਥੋਂ ਤੱਕ ਆਇਆਗਾ ਹੈ।
ਹੂੰ, ਇਹ ਤਾਂ ਹੈ।
ਤੂੰ ਕਰਦਾ ਸੀ ਕਾਹਲ, ਮੈਂ ਤੈਨੂੰ ਇਹੀ ਗੱਲ ਸਮਝਾਈ ਸੀ ਉਹਦੇ ਵੀ ਤੂੰ ਆਰਾਮਦਾਰੀ ਨਾਲ ਚੱਲ, ਸਾਰਾ ਕੁਝ ਹੋ ਜੂ, ਸਾਰਾ ਕੁਝ ਹੋ ਜੂ। ਆ ਹੋਣ ਲੱਗ ਗਿਆ ਨਾ।
ਇਹ ਤਾਂ ਹੈ, ਹਾਂ, ਹੌਲੀ ਹੌਲੀ ਹੁੰਦਾ ਹੁੰਦਾ ਟਾਈਮ।
ਹਾਂ, ਵੀ ਕੁਛ ਨਾ ਕੁਛ ਆਪਦੇ ਕੋਲੋਂ ਵੀ ਕਮਾਉਣਾ ਪਊਗਾ, ਭਾੜਾ ਜੋੜਾ ਤਾਂ ਲੱਗੂਗਾ ਜਦੋਂ ਜਾਵਾਂਗੇ ਹੈ।
ਹਾਂ, ਕੁਛ ਨਾ ਕੁਛ ਖੋਣਾ ਪੈਂਦਾ ਪਾਉਣ ਵਾਸਤੇ।
ਹਾਂ, ਬਸ ਇਹ ਗੱਲਾਂ ਦਿਮਾਗ 'ਚ ਬਿਠਾ ਲਾ ਆਪਦੇ, ਤੇ ਆਪਾਂ ਕਿਸੇ ਨੂੰ ਲੋਕਾਂ ਨੂੰ ਦੱਸ ਕੇ ਕੀ ਲੈਣਾ, ਨਾਲੇ ਲੋਕ ਕੀ ਕਰ ਦੇਣਗੇ ਆਪਣਾ।
ਹੂੰ।
ਹੁਣ ਜਿਹੜਾ ਕੰਮ ਸੀ ਉਹ ਆਪਾਂ ਜਿੱਤ ਲਿਆ।
ਹਾਂ, ਆਪਦੀ ਚੀਜ਼ ਆ, ਵੇਚੀ ਆ, ਬਸ ਜਿਹੜਾ ਕੋਈ ਕੀਤਾ।
ਹਾਂ, ਆਪਦੇ ਪਿਓ ਦਾਦੇ ਦੀ ਜ਼ਮੀਨ ਹੈ, ਜੇ ਕਿਸੇ ਨੂੰ ਹੋਰ ਵੇਚਦੀ ਫੇਰ ਵੀ ਵੇਚਦੀ ਉਹ ਹੈ।
ਬਸ। ਇਹ ਤਾਂ ਹੈ।
ਚੱਲ ਨਾਲੇ ਆਪਣਾ ਫਾਇਦਾ ਹੋ ਗਿਆ, ਨਾਲੇ ਉਹਦੇ ਭਰਾ ਦੀ ਬਚਤ ਹੋ ਗਈ।
ਹੂੰ। ਠੀਕ ਆ, ਚੱਲ ਕੋਈ ਨੀ, ਅੱਜ ਹੱਥ ਨੇ ਪਾਰਟੀ ਕਰ ਲਈਏ, ਫਿਰ ਅਸੀਂ ਬਹਿ ਜਾਂਦੇ ਹਾਂ ਖੇਤ, ਸਾਰੇ ਸੱਦ ਲੈਣਾ ਯਾਰ ਦੋਸਤਾਂ ਨੂੰ ਮੈਂ।
ਹਾਂ, ਦੋਨੇ ਕੰਮ। ਆਹੋ, ਉਹ ਤਾਂ ਤੈਨੂੰ ਬਹਾਨਾ ਹੀ ਚਾਹੀਦਾ ਪਾਲਟੀਆਂ ਪੂਲਟੀਆਂ ਨੂੰ ਤਾਂ, ਉਹ ਤਾਂ ਹੁਣ ਅੱਗੇ ਕਿਹੜਾ ਮੈਨੂੰ ਪੁੱਛ ਕੇ ਕਰ ਦਾਂਗਾ ਪਾਲਟੀਆਂ।
ਉਹ ਕੁਛ ਨਹੀਂ ਹੁੰਦਾ ਬੇਬੇ, ਜੇ ਨਾ ਆਉਂਦਾ ਕੁਛ ਨਾ ਹੀ ਆਉਂਦਾ।
ਹਾਂ,
ਇਹਦਾ ਥੱਲੋਂ ਉਹ ਨਾ ਨਾ, ਮੈਂ ਤਾਂ ਕੀ ਕਰਨਾ, ਬਸ 20-30 ਹਜ਼ਾਰ ਰੁਪਇਆ ਲੱਗੂਗਾ, ਹੱਥ ਨੇ ਲਾ ਦਿੰਦੇ ਅੱਜ ਇੱਕ ਵਾਰੀ ਕਰਾਂ, ਉਦੋਂ ਬਾਅਦ ਸੰਦ ਸੁੰਦ ਲੈ ਲਾਂਗੇ।
ਚੱਲ ਕੋਈ ਨਹੀਂ, ਬਾਹਲੀ ਨਾ ਫਾਹ ਫਾਹ ਕਰੀ ਹੁਣ। ਨਾਲੇ ਬਾਹਲਾ ਨਹੀਂ ਖੁਸ਼ ਹੋਈਦਾ ਹੁੰਦਾ, ਦੰਦ ਪਾਈ ਜਾਂਦਾ ਹੁੰਦਾ ਲੋਕਾਂ ਦਾ।
ਲੋਕਾਂ ਨੂੰ ਸ਼ੋਅ ਹੀ ਨਹੀਂ ਕਰਦੇ ਆਪਾਂ ਵੀ ਕੀ ਕੀਤਾ ਕੀ ਨਾ।
ਤੇ ਫਿਰ ਉਹਨਾਂ ਨੂੰ ਕੀ ਦੱਸੇਗਾ ਜਿਨ੍ਹਾਂ ਨੂੰ ਪਾਰਟੀ ਕਰੇਗਾ?
ਉਹਦਾ ਕਹਿ ਦਾਂਗੇ ਵੀ ਬਾਹਰ ਲੈ ਲੈ ਕਿੱਲਾ ਨਾਲ ਲੱਗਦਾ ਜਾਂ ਠੇਕੇ ਤੇ ਹੋਰ।
ਆਹੋ, ਚੱਲ ਠੀਕ ਹੈ, ਬਸ ਬਾਹਲੀ ਖੱਪ ਨਾ ਪਾਇਓ ਉੱਥੇ, ਚੁੱਪ ਕਰਕੇ ਆਪਦਾ ਟਾਈਮ ਨਾਲ ਆ ਜਿਓ।
ਹੂੰ, ਗਹਿਣੇ ਕਹਿ ਦਾਂਗੇ, ਗਹਿਣੇ ਲੈ ਲਿਆ। ਚੱਲ ਕੋਈ ਨਾ, ਪਾਣੀ ਬਣਾ ਲੈਂਦੀ ਨੇ ਬੋਲਾ, ਗਰਮੀ ਵਾਲੀ ਆ।
ਬਣਾ ਲੈਣੀ ਹੈਗੀ, ਮੈਂ ਤਾਂ ਕਹਿੰਦੀ ਸੀ ਚਾਹ ਕਰ ਲੈਂਦੀ, ਮੈਂ ਡੀਕੀ ਜਾਂਦੀ ਸੀ।
ਹੋਰ ਤੂੰ ਚਾਹ ਪੀ ਲਈ, ਚੱਲ ਮੈਂ ਤਾਂ ਪਾਣੀ ਪੀਊਂਗਾ। ਤੇ ਪਸ਼ੂਆਂ ਨੂੰ ਪਤਾ ਕੱਖ ਪੱਠਾ ਕੇ ਪਾਵਾਂ?
ਕੇਰਾਂ ਤਾਂ ਪਾ ਤੇ ਹਰਾ ਹੁਰਾ ਰਲਾ ਦੀ ਤੂੰ ਹੁਣ।
ਚੱਲ ਮੈਂ ਦੇਣਾ ਪਸ਼ੂ ਢਾਂਡਾ, ਤੂੰ ਨੇ ਪਾਣੀ ਬਣਾ ਦੇ ਨਿੰਬੂ ਵਾਲਾ।
ਹਾਂ, ਆਹੋ, ਨੀਰਾ ਕੁਤਰ ਲਾਉਣੇ ਤੂੰ, ਮੈਂ ਬਣਾਉਣੀ।
ਚੰਗਾ।
ਚੱਲ ਜਿਹੜੇ ਕੰਮ ਦਾ ਫਿਕਰ ਸੀ ਉਹ ਨਿਬੜ ਗਿਆ।
ਮਾਸੀ ਜੀ ਨੂੰ ਕੀ ਦੱਸਿਆ ਡਾਕਟਰ ਨੇ ਫਿਰ?
ਡਾਕਟਰ ਨੇ ਤਾਂ ਪੁੱਤ ਦਵਾਈ ਦੇਤੀ, ਬਸ ਹੁਣ ਤਾਂ ਠੀਕ ਹੈ, ਅੱਗੇ ਨਾਲ ਤਾਂ ਬਹੁਤ ਫਰਕ ਹੈ।
ਅੱਛਾ। ਕੋਈ ਖਾਣਾ ਪੀਣਾ ਪਰਹੇਜ਼ ਕੋਈ?
ਨਾ, ਕੋਈ ਪਰਹੇਜ਼ ਨਹੀਂ ਪੁੱਤ।
ਚੱਲ ਕੋਈ ਨਹੀਂ, ਜੇ ਕੋਈ ਹੋਰ ਲੋੜ ਹੋਈ ਸਾਨੂੰ ਦੱਸ ਦਿਓ, ਸੰਗੇ ਹੋਣਾ ਐਵੇਂ।
ਬਸ ਪੁੱਤ, ਮੈਂ ਤਾਂ ਆਈ ਸ਼ਾਬਾਸ਼ ਏ ਧੀਏ ਤੇਰਾ, ਜਿਹੜਾ ਸਾਡਾ ਮੌਕੇ ਤੇ ਕੰਮ ਸਾਰਤਾ। ਮੈਂ ਤਾਂ ਸਾਰੀ ਉਮਰ ਨਹੀਂ ਗੁਣ ਭੁੱਲ ਸਕਦੀ।
ਇਹ ਚ ਗਾਉਣ ਵਾਲੀ ਕਿਹੜੀ ਗੱਲ ਆ ਮਾਸੀ, ਤੁਸੀਂ ਆਪਦੇ ਤਾਂ ਹੈਗੇ ਹੋ। ਨਾਲ ਤੂੰ ਹੀ ਮੈਨੂੰ ਕਿਹਾ ਸੀ ਨਾ ਵੀ ਮੈਂ ਤੇਰੀ ਮਾਂ, ਤੇ ਮੈਂ ਤੈਨੂੰ ਉਦਾਂ ਹੀ ਮਾਂ ਸਮਝ ਲਿਆ ਸੀ, ਤੈਨੂੰ ਆਪਦਾ ਭਰਾ ਸਮਝ ਲਿਆ ਸੀ। ਜੇ ਮੈਂ ਹੀ ਨਾ ਤੁਹਾਡੇ ਕੰਮ ਆਉਂਦੀ ਤਾਂ ਫਿਰ ਹੋਰ ਕੌਣ ਆਉਂਦਾ?
ਇਹ ਤਾਂ ਗੱਲ ਠੀਕ ਹੈ ਧੀਏ।
ਪਰ ਮਾਫ ਕਰ ਦੇ ਪੁੱਤ ਮੈਨੂੰ, ਅਸੀਂ ਤੇਰੇ ਨਾਲ ਬਹੁਤ ਫਰਕ ਰੱਖਿਆ।
ਮਾਫ ਵਾਲੀ ਕਿਹੜੀ ਗੱਲ ਆ, ਨਾਲੇ ਮਾਵਾਂ ਨਾ ਮਾਫੀ ਨਹੀਂ ਮੰਗਦੀਆਂ ਹੁੰਦੀਆਂ। ਮਾਂ, ਜਿਵੇਂ ਹਰਪ੍ਰੀਤ ਤੁਹਾਡੀ ਧੀ ਆ, ਉਵੇਂ ਮੈਂ ਤੁਹਾਡੀ ਧੀ ਆ। ਨਾਲ ਜੇ ਹਰਪ੍ਰੀਤ ਕੋਲ ਪੈਸੇ ਪਏ ਹੁੰਦੇ, ਉਹ ਵੀ ਤਾਂ ਆਪਦੇ ਭਰਾ ਤੇ ਲਾਉਂਦੀ, ਉਵੇਂ ਮੈਂ ਆਪਦੇ ਭਰਾ ਤੇ ਲਾਤੇ ਪੈਸੇ। ਮਾਂ, ਨਾਲ ਤੁਸੀਂ ਕਿਸੇ ਗੱਲ ਦਾ ਬੋਝ ਨਾ ਮੰਨਿਓ ਵੀ ਇਹ ਪੈਸੇ ਤੁਸੀਂ ਮੋੜਨੇ ਆ। ਇਹ ਪੈਸੇ ਮੈਂ ਆਪਦੇ ਭਰਾ ਤੇ ਲਾਏ ਆ ਤੇ ਇਹਨਾਂ 'ਚ ਮੈਂ 1 ਰੁਪਿਆ ਵੀ ਨਹੀਂ ਲੈਂਦੀ ਤੁਹਾਡੇ ਤੋਂ।
ਨਹੀਂ ਨਹੀਂ ਧੀਏ, ਕਹਿੰਦੇ ਹੁੰਦੇ ਆ ਧੀਆਂ ਦਾ ਖਾਈਦਾ ਨਹੀਂ ਹੁੰਦਾ, ਧੀਆਂ ਨੂੰ ਦੇਈਦਾ ਹੁੰਦਾ। ਇਹ ਤੇਰੇ ਪੈਸੇ ਅਸੀਂ ਸਾਰੇ ਮੋੜਾਂਗੇ ਪੁੱਤ, ਜਦੋਂ ਵੀਰਾ ਤੇਰਾ ਠੀਕ ਹੋ ਗਿਆ।
ਨਾ ਮੈਨੂੰ ਐਂ ਦੱਸ, ਤੂੰ ਧੀ ਮੰਨਦੀ ਨਹੀਂ ਮੈਨੂੰ ਆਪਦੀ ਹੁਣ?
ਲੈ ਪੁੱਤ, ਧੀ ਤਾਂ ਮੰਨਦੀ ਐ।
ਫੇਰ ਮਾਂ, ਫਿਰ ਕੀ ਹੋ ਗਿਆ? ਮੈਂ ਆਪਦੇ ਭਰਾ ਤੇ ਲਾਇਆ, ਨਾਲੇ ਮੇਰਾ ਭਰਾ ਸਹੀ ਹੋ ਗਿਆ, ਮੈਨੂੰ ਹੋਰ ਕੀ ਚਾਹੀਦਾ? ਆਹ ਜ਼ਮੀਨਾਂ ਕਿਹੜਾ ਨਾਲ ਜਾ ਵੜਦੀਆਂ, ਇੱਥੇ ਹੀ ਪੰਗਾ ਰਹਿ ਜਾਂਦੀਆਂ। ਬਸ ਰਿਸ਼ਤੇ ਨਹੀਂ ਦੁਬਾਰੇ ਮਿਲਦੇ ਜੇ ਇੱਕ ਵਾਰੀ ਜਾ ਵੜਨ।
ਮਨਿੰਦਰ ਭੈਣੇ, ਮੈਨੂੰ ਮਾਫ ਕਰ ਦੇ, ਤੈਨੂੰ ਮੈਂ ਗਲਤ ਸਮਝਿਆ, ਤੂੰ ਮੇਰਾ ਇੰਨਾ ਸਾਥ ਦਿੱਤਾ।
ਉਹ ਨਹੀਂ ਨਹੀਂ ਹਰਪ੍ਰੀਤ, ਮਾਫੀ ਵਾਲੀ ਕੀ ਗੱਲ ਆ ਗਈ? ਨਾਲੇ ਤੁਸੀਂ ਦੋਨੇ ਭੈਣਾਂ ਬਣ ਕੇ ਰਹਿਣਾ ਹੁਣ। ਚੱਲ ਕੋਈ ਨਹੀਂ, ਟਾਈਮ ਲੱਗ ਗਿਆ, ਪਰ ਤੇਰੀਆਂ ਅੱਖਾਂ ਤਾਂ ਖੁੱਲੀਆਂ। ਮੈਂ ਤਾਂ ਬਥੇਰਾ ਪਿੱਟਦਾ ਹੁੰਦਾ ਸੀ ਤੁਹਾਨੂੰ ਵੀ ਨਾ ਲੜੋ ਨਾ ਲੜੋ।
ਨਾਲੇ ਮੈਂ ਤਾਂ ਪਹਿਲੇ ਦਿਨ ਤੋਂ ਹੀ ਤੇਰੇ ਨਾਲ ਫਰਕ ਨਹੀਂ ਕੀਤਾ, ਪਰ ਪਤਾ ਨਹੀਂ ਤੂੰ ਕਿਉਂ ਦਿਲ 'ਚ ਇਹ ਫਰਕ ਰੱਖ ਕੇ ਬਹਿ ਗਈ ਆਪਣੇ ਲਈ।
ਉਹ ਚੱਲ ਛੱਡ ਹੁਣ ਇਹ ਗੱਲਾਂ ਨੂੰ, ਕੋਈ ਨਹੀਂ, ਤੂੰ ਗੱਲ ਹੋਰ ਕਰ।
ਨਹੀਂ ਨਹੀਂ ਭੈਣੇ, ਹੁਣ ਨਹੀਂ ਮੈਂ ਫਰਕ ਕਰਦੀ, ਹੁਣ ਤਾਂ ਆਪਾਂ ਭੈਣਾਂ ਬਣ ਕੇ ਰਵਾਂਗੇ। ਪਹਿਲਾਂ ਤਾਂ ਮੈਂ ਐਵੇਂ ਮੰਮੀ ਪਿੱਛੇ ਲੱਗ ਗਈ ਸੀ, ਉਹਨਾਂ ਦੀਆਂ ਗੱਲਾਂ 'ਚ ਆ ਗਈ। ਨਾਲੇ ਮੰਮੀ, ਮੈਂ ਤੁਹਾਨੂੰ ਐ ਕਹਿੰਦੀ ਆ ਵੀ ਜਿਹੜੀ ਵੀ ਚੀਜ਼ ਲਿਆ ਕੇ ਦੋਗੇ, ਪਹਿਲਾਂ ਮਨਿੰਦਰ ਭੈਣ ਨੂੰ ਲਿਆ ਕੇ ਦੇਣੀ ਆ।
ਲੈ ਕਮਲੀਏ, ਮੈਨੂੰ ਤਾਂ ਹੁਣ ਤੁਸੀਂ ਦੋਨੇ ਇੱਕੋ ਜਿਹੀਆਂ ਐ, ਵੱਡੀ ਧੀ ਉਹ ਐ ਤੇ ਛੋਟੀ ਤੂੰ ਐ।
ਤੇ ਨਾਲੇ ਜਿਹੜੀ ਵੀ ਗਲਤੀਆਂ ਹੋ ਗਈਆਂ, ਹੁਣ ਮੈਂ ਦੁਬਾਰਾ ਨਹੀਂ ਕਰਦੀ, ਭੈਣ ਨੂੰ ਹਰ ਕੰਮ 'ਚ ਅੱਗੇ ਰੱਖਣਾ।
ਕੋਈ ਨਾ ਪੁੱਤ, ਹੁਣ ਜਿਵੇਂ ਤੂੰ ਕਿਹਾ ਕਰੇਂਗੀ ਨਾ ਤੇ ਉਵੇਂ ਹੀ ਕਰਾਂਗੇ, ਮਨਿੰਦਰ ਨੂੰ ਸਾਰੇ ਕੰਮ 'ਚ ਅੱਗੇ ਹੀ ਰੱਖਾਂਗੇ।
ਉਹ ਬੇਬੇ, ਸਿਆਣੇ ਕਹਿੰਦੇ ਹੁੰਦੇ ਆ ਨਾ, ਕਹਿੰਦੇ ਦੇਰ ਆਏ ਦਰੁਸਤ ਆਏ ਹੈ। ਚੱਲ ਇਹਨੂੰ ਅਕਲ ਤਾਂ ਆ ਗਈ।
ਸਹੀ ਗੱਲ ਹੈ ਪੁੱਤ ਤੇਰੀ, ਬੰਦੇ ਨੂੰ ਠੋਕਰ ਵੱਜ ਕੇ ਅਕਲ ਆਉਂਦੀ ਹੈ। ਨਾ ਮਨਿੰਦਰ ਪੁੱਤ, ਜਿਹੜੇ ਤੂੰ ਸਾਨੂੰ ਪੈਸੇ ਦਿੱਤੇ ਆ, ਇੰਨੇ ਪੈਸਿਆਂ ਦਾ ਇੰਤਜ਼ਾਮ ਤੂੰ ਕਿੱਥੋਂ ਕੀਤਾ?
ਉਹ ਮਾਸੀ, ਤੁਸੀਂ ਕਿਉਂ ਫਿਕਰ ਕਰੀ ਜਾਂਦੇ ਹੋ? ਹੁਣ ਆਪਣਾ ਡੰਗਾ ਲੈ ਗਿਆ, ਹੁਣ ਕੀ ਲੋੜ ਆ ਪੁੱਛਣ ਦੀ?
ਨਹੀਂ ਪੁੱਤ, ਫਿਰ ਵੀ ਦੱਸ ਤਾਂ ਦੇ।
ਉਹ ਚੱਲ ਕੋਈ ਨਹੀਂ ਮਾਸੀ ਜੀ, ਬਸ ਰਿਸ਼ਤੇਦਾਰ ਭੈਣ ਭਰਾ ਦੇ ਕੰਮ ਵਾਲਾ ਹੀ ਹੁੰਦਾ। ਪੈਸਿਆਂ ਦੀ ਚਿੰਤਾ ਤੁਸੀਂ ਛੱਡੋ, ਕੋਈ ਚੱਕਰ ਨਹੀਂ।
ਉਹ ਤਾਂ ਗੱਲ ਠੀਕ ਹੈ ਪੁੱਤ, ਪਰ ਪੈਸੇ ਧੀਏ ਤੇਰੇ ਮੋੜਾਂਗੇ ਅਸੀਂ ਸਾਰੇ।
ਲੈ, ਉਹੀ ਵਾਰੀ-ਵਾਰੀ ਗੱਲਾਂ ਕਿਉਂ ਕਰੀ ਜਾਂਦੇ ਹੋ? ਸਾਨੂੰ ਨਹੀਂ ਚਾਹੀਦੇ ਪੈਸੇ, ਅਸੀਂ ਕਹਿ ਤਾਂ ਦਿੱਤਾ।
ਉਹ ਭੈਣੇ, ਮੈਂ ਤਾਂ ਐਂ ਕਹਿੰਦਾ ਸੀ, ਇੰਨੇ ਪੈਸਿਆਂ ਦਾ ਹੱਲ ਤਾਂ ਸਾਥੋਂ ਵੀ ਨਹੀਂ ਹੋਇਆ ਹੈ, ਇੱਕਦਮ ਤਾਂ ਇੰਨਾ ਹੱਲ ਹੁੰਦਾ ਵੀ ਨਹੀਂ। ਤੁਸੀਂ ਕੋਈ ਊਂ ਤਾਂ ਨਹੀਂ ਚੀਜ਼ ਵੇਚਤੀ ਆਪਦੀ?
ਉਹ ਜ਼ਮੀਨ ਵੇਚਤੀ ਬਾਈ ਭਾਬੀ ਨੇ।
ਉਹ ਬਾਈ, ਜ਼ਮੀਨ ਵੇਚਣ ਦੀ ਕੀ ਲੋੜ ਸੀ?
ਹੈਂ?
ਕਿਸੇ ਹੋਰ ਭੈਣ ਭਰਾ ਦੇ ਮੂਹਰੇ ਹੱਥ ਅੱਡ ਲੈਂਦੇ ਆਪਾਂ ਹੈ।
ਉਹ ਹੱਥ ਅੱਡੇ ਸੀ ਬਾਈ, ਬਥੇਰਾ ਗਏ ਸੀ, ਮੈਂ ਸਾਰਿਆਂ ਦੇ ਭਾਂਡੇ ਪਿਆ ਸੀ, ਪੈਸਿਆਂ ਦਾ ਹੱਲ ਕਿਤੋਂ ਵੀ ਨਹੀਂ ਹੋਇਆ। ਨਾਲੇ 10-15 ਲੱਖ ਰੁਪਈਆ ਕਿਹਦੇ ਕੋਲੇ ਪਿਆ? 50 ਕਿੱਲਿਆਂ ਵਾਲਿਆਂ ਕੋਲੇ ਵੀ ਨਹੀਂ। ਫਿਰ ਇਹਦੀ ਜ਼ਮੀਨ ਪਈ ਸੀ ਉੱਥੇ, ਉਹ ਰਾਜਪਾਲ ਨੂੰ ਕਹਿ ਕੇ ਅਸੀਂ ਵੇਚਤੀ ਸੀ ਥੋੜ੍ਹੀ ਜਿਹੀ।
ਚੱਲ ਕੋਈ ਨਹੀਂ ਬਈ, ਮੈਨੂੰ ਠੀਕ ਹੋ ਜਾਂਦੇ, ਆਪਾਂ ਰਲ ਮਿਲ ਕੇ ਹੱਲ ਕਰ ਲਾਂਗੇ ਪੈਸਿਆਂ ਦਾ ਹੈ। ਕੋਈ ਨਹੀਂ, ਆਪਾਂ ਉਹ ਜ਼ਮੀਨ ਜੇ ਉਹ ਅਗਲੇ ਨੇ ਵਾਪਸ ਕਰੀ ਤਾਂ ਵਾਪਸ ਕਰਾ ਲਾਂਗੇ, ਨਹੀਂ ਜਿੰਨੀ ਤੁਸੀਂ ਵੇਚੀ ਆਪਾਂ ਉਨੀ ਹੋਰ ਲੈ ਦਾਂਗੇ ਤੁਹਾਨੂੰ।
ਹਾਂ
ਉਹ ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ, ਬਸ ਤੇਰੀ ਜਾਨ ਬਚ ਗਈ, ਸਾਡੇ ਵਾਸਤੇ ਤਾਂ ਇਹੀ ਵਧੀਆ ਯਾਰ।
ਕੋਈ ਗੱਲ ਨਹੀਂ ਜੀ, ਇਹੀ ਜ਼ਰੂਰੀ ਹੈ, ਕੋਈ ਗੱਲ ਨਹੀਂ।
ਹਾਂ, ਜਾਨ ਤੋਂ ਉੱਤੇ ਜ਼ਮੀਨ ਦਾ ਟੁਕੜਾ ਤਾਂ ਨਹੀਂ।
ਠੀਕ ਆ, ਜਾਨ ਤੋਂ ਉੱਥੇ ਤਾਂ ਕੁਛ ਨਹੀਂ, ਜ਼ਮੀਨ ਉੱਥੇ ਪਈ ਰਹਿ ਜਾਂਦੀ। ਕਮਾਲ ਆ, ਤੂੰ ਹਸਪਤਾਲ 'ਚ ਪਿਆ ਸੀਗਾ।
ਹਾਂ, ਕੀ ਜਾਨ ਤੋਂ ਉੱਤੇ ਕੁਛ ਨਹੀਂ ਹੁੰਦਾ।
ਨਾਲੇ ਆਏ ਆ ਕਿੱਲਾ ਗਏ ਨਾਲ ਮੈਨੂੰ ਮੇਰੇ ਰਿਸ਼ਤੇ ਮਿਲ ਗਏ, ਮਾਂ ਮਿਲ ਗਈ, ਭਰਾ ਮਿਲ ਗਿਆ, ਭੈਣ ਮਿਲ ਗਈ, ਹੋਰ ਕੀ ਚਾਹੀਦਾ ਮੈਨੂੰ?
ਨਾਲੇ ਬਾਈ ਇਹ ਜ਼ਿੰਦਗੀ ਦੁਬਾਰੇ ਨਹੀਂ ਮਿਲਦੀ, ਜ਼ਮੀਨਾਂ ਜਾਇਦਾਦਾਂ ਤਾਂ ਇੱਥੇ ਹੀ ਪਈਆਂ ਰਹਿ ਜਾਂਦੀਆਂ। ਕਰੋੜਾਂ ਅਰਬਾਂ ਦੀ ਜਾਨ ਪਿੱਛੇ ਉਹ 15-18 ਲੱਖ ਦਾ ਕਿੱਲਾ ਕਿੰਨੀ ਕੁ ਅਹਿਮੀਅਤ ਰੱਖਦਾ ਯਾਰ।
ਉਹ ਐਂ ਤਾਂ ਹੈਗਾ ਬਾਈ, ਖੈਰ ਧੰਨਵਾਦ ਆ ਤੁਹਾਡਾ ਵੀ ਜਿਹੜੇ ਨਾਲ ਖੜ ਗਏ ਹੈ।
ਨਹੀਂ ਤਾਂ ਕੋਈ ਭੈਣ ਭਰਾ ਔਖੇ ਟਾਈਮ 'ਚ ਖੜਦਾ ਨਹੀਂ ਨਾਲ, ਸੌਖੇ 'ਚ ਤਾਂ ਹਰੇਕ ਹੀ ਆ ਜਾਂਦਾ ਨੱਚਣ।
ਇਹ ਤਾਂ ਹੈ।
ਉਹ ਬਾਈ ਰਿਸ਼ਤੇ ਬਣੇ ਹੀ ਇੱਕ ਦੂਜੇ ਨਾਲ ਖੜਨ ਵਾਸਤੇ ਆ। ਬਸ ਠੀਕ ਆ, ਬਸ ਹੁਣ ਤੂੰ 6 ਦਿਨੇ ਠੀਕ ਹੋ, ਠੀਕ ਹੈ, ਤੇ ਫਿਰ ਕਰਦੇ ਆ ਆਪਾਂ ਹਿਸਾਬ ਕਿਤਾਬ।
ਚਲੋ ਕੋਈ ਨਹੀਂ, ਐ ਤਾਂ ਚੱਲੀ ਜਾਂਦਾ ਸਾਰਾ ਕੁਝ।
ਟੈਨਸ਼ਨ ਨਾ ਲਿਆ ਕਰ ਬੈਠਾ ਹੁਣ ਤੂੰ, ਠੀਕ ਹੈ?
ਬਾਕੀ ਪਤਾ ਕੀ ਚੱਕਰ ਹੈ, ਇਹਨਾਂ ਦੇ ਮਨ ਚੋਂ ਵੀ ਪਾਲਾ ਨਿਕਲ ਗਿਆ। ਇਹ ਇਕੱਲਾ ਤੂੰ ਨਹੀਂ ਠੀਕ ਹੋਇਆ, ਸਾਡਾ ਪਰਿਵਾਰ ਵੀ ਠੀਕ ਹੋ ਗਿਆ, ਸਾਡੇ ਪਰਿਵਾਰ ਦੇ ਰਿਸ਼ਤੇ ਵੀ ਠੀਕ ਹੋ ਗਏ, ਉਹ ਵੀ ਮੈਲ
ਠੀਕ ਹੋ ਗਿਆ।
ਸਹੀ ਗੱਲ ਹੈ ਪੁੱਤ।
ਧੋਤੀ ਗਈ।
ਬਾਕੀ ਬਾਈ ਰੱਬ ਜਿਹੜਾ ਵੀ ਕਰਦਾ ਚੰਗੇ ਨੂੰ ਹੀ ਕਰਦਾ ਹੈ।
ਹਾਂ,
ਹੂੰ।
ਚਲ ਬੇਬੇ ਐਂ ਕਰੋ, ਹੁਣ ਚਾਹ ਪਾਣੀ ਵੀ ਪਿਆ ਦੇ ਇਹਨਾਂ ਨੂੰ, ਤੇ ਗੱਲਾਂ ਨਾਲ ਹੀ ਢਿੱਡ ਭਰੇਗੀ ਇਹਨਾਂ ਦਾ।
ਹਾਂ, ਮੈਂ ਬਣਾਉਣੀ ਆ ਪੁੱਤ। ਹਾਂ, ਚਾਹ ਪਾਣੀ ਬਣਾਉਣੀ ਆ, ਤੁਸੀਂ ਬੈਠੋ।
ਤੇ ਆ ਪੱਟੀ ਪੁੱਟੀ ਜੀ ਕਿੰਨੇ ਦਿਨਾਂ ਬਾਅਦ ਬਦਲਾ ਜਾਣਾ ਬਾਈ ਫਿਰ?
ਇਹ ਤਾਂ ਬਾਈ ਹਫ਼ਤੇ ਤੋਂ ਕਿਹਾ ਉਹਨਾਂ ਨੇ।
ਅੱਛਾ ਠੀਕ ਹੈ।
ਆ ਜਾ ਹਰਪ੍ਰੀਤ, ਆਪਾਂ ਵੀ ਨਾਲ ਚੱਲਦੇ ਬੇਬੇ ਤੇ ਕਰਾ ਦੇ।
ਨਾਲੇ ਐਂ ਕਰੀ ਬੇਬੇ, ਦਲੀਆ ਬਣਾ ਦੀ ਮੇਰੇ ਖਾਤਰ।
ਚੰਗਾ ਪੁੱਤ।
ਕਈ ਵਾਰੀ ਕੋਈ ਨਹੀਂ ਨਾਲ ਜਾਣ ਵਾਲਾ ਹੁੰਦਾ, ਸਾਡੇ ਚੋਂ ਕਰਦਾ ਕਰ ਇੱਕ ਅੱਧੇ ਨੂੰ ਫੋਨ, ਅਸੀਂ ਆ ਜਾ ਕਰਾਂਗੇ।
ਨਹੀਂ ਨਹੀਂ ਬਾਈ, ਐਂ ਤਾਂ ਹੈਗਾ ਮੁੰਡਾ ਮੇਰਾ ਲਿਆ ਜੀ, ਉਹ ਲੈ ਜਾਂਦਾ ਹੁੰਦਾ ਮੈਨੂੰ, ਗੱਡੀ ਹੈਗੀ।
ਚੱਲ ਵਧੀਆ ਯਾਰ, ਵਿਚਾਰਾ ਠੀਕ ਹੋ ਗਿਆ।
ਹਾਂ, ਰੱਬ ਨੇ ਸੋਹਣੀ ਸੁਣ ਲਈ।
ਹੋਰ ਕੀ ਆ, ਇਹ ਤਾਂ ਗੱਲ ਹੈਗੀ ਆ।
ਨਾਲੇ ਤੁਹਾਡਾ ਇੱਕ ਹੀ ਗੱਲ ਵਾਰੀ ਵਾਰੀ, ਇੱਕ ਹੀ ਗੱਲ ਵਾਰੀ ਵਾਰੀ, ਕੀ ਹੋ ਗਿਆ?
ਚੱਲ ਹੁਣ ਨਾ ਲੜਿਓ ਤੁਸੀਂ, ਠੀਕ ਹੈ? ਆਪਸ ਵਿੱਚ ਲੜ।
ਹਾਂ, ਖੁਸ਼ ਰਿਹਾ ਕਰੋ ਦੋਨੇ ਭੈਣਾਂ।
ਦੇਖੀ ਕਿਵੇਂ ਹੱਸਦੇ ਤੁਰੇ ਆਉਂਦੇ ਆ। ਹਰਪ੍ਰੀਤ ਜ਼ਿਆਦਾ ਹੀ ਇਹਦੇ ਨਾਲ ਮਿਲ ਗਈ ਹੈ। ਕੁੜੀ ਨੂੰ ਛੱਡ ਕੇ ਮੇਰੇ ਕੋਲ।
ਚਲੋ ਹੁਣ ਕਰ ਲਓ ਰੋਟੀ ਪਾਣੀ ਦਾ, ਭੁੱਖ ਲੱਗੀ ਰਾਹ ਚ ਆਉਂਦੇ ਨੂੰ।
ਓਏ ਪੁੱਤ, ਦਾਦੀ ਨੂੰ ਤੰਗ ਤਾਂ ਨਹੀਂ ਕੀਤਾ ਹੈ?
ਆਹੋ ਕੀਤਾ ਤੰਗ ਨਾ। ਕਿਵੇਂ ਆਪਣਾ ਕਾਲਾ
ਠੀਕ ਹੈ ਮੰਮੀ ਹੁਣ ਤਾਂ।
ਠੀਕ ਹੈ ਆਂਦਾ
ਠੀਕ ਆ ਨਾ?
ਹਾਂ
ਚੱਲ ਵਧੀਆ ਹੋ ਗਿਆ, ਤੁਸੀਂ ਤਾਂ ਜਾਏ ਸਾਰੇ ਜਣੇ, ਮੈਂ ਵੀ ਪਤਾ ਲਿਆਉਂਗੀ ਬਾਅਦ ਜਾ ਕੇ।
ਠੀਕ ਹੈ ਮੰਮੀ।
ਹਾਂ ਹੁਣ ਤੁਸੀਂ ਜਾ ਵੜੇ ਮੁੜ ਕੇ, ਉਹਨੇ ਕੱਲ ਨੂੰ ਵਗ ਜੇ, ਹੁਣ ਆ ਤਾਂ ਗਏ ਸੀ ਘਰੇ।
ਆਹੋ ਕੋਈ ਨੀ। ਨਾ ਕੋਈ ਨਹੀਂ, ਬਸ ਜਦੋਂ ਮੇਰਾ ਟਾਈਮ ਲੱਗਿਆ ਮੈਂ ਵਗ ਜੂ, ਕੋਈ ਗੱਲ ਨਹੀਂ।
ਹਾਂਜੀ, ਤੰਗ ਤਾਂ ਨਹੀਂ ਕੀਤਾ ਜੀ?
ਨਾ ਇਹਨੇ ਤਾਂ ਕੀ ਤੰਗ ਕਰਨਾ ਸੀ ਬਸ। ਹਾਂ ਹੁਣੀ ਉੱਠੀ ਸੀਗੀ,
ਇਹਦਾ ਪੋਤਾ ਮੇਰਾ ਸਿਆਣਾ ਐ ਤਾਂ।
ਹਾਂ ਇਹ ਤਾਂ ਪੂਰੀ ਸਿਆਣੀ ਹੈ।
ਹੁਣ ਬੇਬੇ ਇੱਧਰ ਨੂੰ ਬਹਿ ਜਾਈਏ 10 ਮਿੰਟ।
ਸੁੱਤੀ ਪਈ ਸੀਗੀ।
ਨਾ ਇੱਥੇ ਬਹਿ ਜਾਓ।
ਲੈ ਇੱਧਰ ਬਹਿ ਜਾ।
ਕੋਈ ਆਇਆ ਤਾਂ ਨਹੀਂ ਬੇਬੇ ਘਰੇ?
ਬੇ ਆਉਣਾ ਕਿਹਨੇ ਹੈਗਾ, ਆਉਣਾ ਕਿਹਨੇ ਆ ਦੱਸ ਹੈ?
ਹੈ? ਉਹ ਕਹਿੰਦਾ ਸੀਗਾ, ਕਹਿੰਦਾ ਮੈਂ ਆਉਂਗਾ ਯਾਰ, ਕਹਿੰਦਾ ਸਮਾ ਮੋਟਰਸਾਈਕਲ ਲੈ ਕੇ ਜਾਣਾ ਸੀ, ਲੈ ਕੇ ਨਹੀਂ ਗਿਆ, ਖੜਾ ਹੀ ਆ ਇਹ ਤਾਂ।
ਆਹ ਖੜਾ ਮੋਟਰਸਾਈਕਲ, ਕੋਈ ਨਹੀਂ ਲੈ ਕੇ ਗਿਆਗਾ।
ਤੂੰ ਕਿਵੇਂ ਬੈਠੀ ਕੱਲੀ ਬੜਬੜ ਜੀ ਕਰੀ ਜਾਂਦੀ ਸੀ, ਕੀ ਹੋ ਗਿਆ?
ਕੁਛ ਨਹੀਂ, ਮੈਂ ਤਾਂ ਇਹਦੇ ਨਾਲ ਬੋਲੀ ਜਾਂਦੀ ਸੀਗੀ, ਮੈਂ ਤਾਂ ਕੀ ਬੜਬੜ ਕਰਨੀ ਆ, ਸੁੱਤੀ ਉੱਠੀ ਹੁਣ।
ਅੱਛਾ,
ਤੰਗ ਤਾਂ ਨਹੀਂ ਕੀਤਾ ਨੇ?
ਨਾ ਨਾ ਤੰਗ ਤਾਂ ਨਹੀਂ ਕੀਤਾਗਾ।
ਓਏ ਆ ਜੀ ਲੱਗ ਗਿਆ ਸੀ।
ਉਹਦਾ ਮਸਾਂ ਮੌਤ ਦੇ ਮੂੰਹ 'ਚ ਹੀ ਬਚਿਆ ਕਾਲਾ ਤਾਂ,
ਜੀ ਤੇ ਲਾ ਲੈਂਦਾ।
ਹੋਰ
ਅੱਛਾ, ਬਾਲਾਂ ਸੱਟਾਂ ਸੀ ਹੈਂ।
ਤੇ ਹੋਰ ਉਹਦਾ ਬਾਹਲਾ ਵੱਡਾ ਕੰਮ ਸੀ। ਹੋਰ
ਹੋਰ ਮੰਮੀ।
ਚੱਲ ਫੇਰ ਵੀ ਭਾਈ ਠੀਕ ਹੋ ਗਿਆ ਬਸ।
ਉਹ ਤਾਂ ਬੇਬੇ ਮੌਕੇ ਤੇ ਪੈਸਿਆਂ ਦਾ ਹੱਲ ਹੋ ਗਿਆ ਤਾਂ ਜਾਨ ਬਚ ਗਈ ਉਹਦੀ, ਨਹੀਂ ਤਾਂ ਡਾਕਟਰ ਦਾ ਇਲਾਜ ਸ਼ੁਰੂ ਨਹੀਂ ਕਰਦਾ ਸੀਗਾ ਬਿਨਾਂ ਪੈਸਿਆਂ ਤੋਂ।
ਉਹ ਲਾਡੀ ਆ ਡਾਕਟਰਾਂ ਤੈਨੂੰ ਪਤਾ ਤਾਂ ਹੈਗਾ ਯਾਰ, ਇਹ ਤਾਂ ਮਰੇ ਪਏ ਦਾ ਮਾਸ ਖਾਂਦੇ ਆ, ਇਹ ਤਾਂ ਪੈਸੇ ਦੇ ਯਾਰ ਹੁੰਦੇ ਆ ਸਾਰੇ। ਹੈਂ,
ਚੱਲ ਵਧੀਆ ਹੋ ਗਿਆ ਭਾਈ, ਟਾਈਮ ਸਿਰ ਥੋੜਾ ਸਰ ਗਿਆ, ਪੈਸਿਆਂ ਦਾ ਮਿਲ ਗਏ ਤਾਂ ਹਨਾ। ਭਾਈ ਹੁਣ ਆਦੇ ਭਰਾ ਨੂੰ ਇਹ ਗੱਲ ਕਹਿ ਦੀ ਵੀ ਸੰਭਲ ਕੇ ਜਾਇਆ ਕਰੇ ਬਾਹਰ ਅੰਦਰ ਜੋ ਜਾਣਾ ਹੁੰਦਾਗਾ।
ਹਾਂਜੀ ਮੰਮੀ, ਅਸੀਂ ਸਾਰੇ ਜਣੇ ਵੀਰੇ ਨੂੰ ਸਮਝਾ ਕੇ ਆਏ ਆ।
ਉਹ ਬਾਕੀ ਜਿਹੜੀ ਆਉਣੀ ਹੁੰਦੀ ਆ ਨਾ, ਉਹ ਤਾਂ ਆ ਕੇ ਹੀ ਹਟਦੀ ਹੁੰਦੀ ਆ, ਇਹ ਤੇ ਕੋਈ ਨਹੀਂ ਰੋਕਿਆ ਰੋਕਦਾ ਹੁੰਦਾ। ਬਸ ਜਿਵੇਂ ਹੋ ਗਿਆ ਕਹਿੰਦੇ ਹੁੰਦੇ ਠੀਕ ਆ, ਮਹਾਰਾਜ ਨੂੰ ਮਨਜ਼ੂਰ ਸੀ, ਲੈਣਾ ਦੇਣਾ ਸੀ ਕਿਸੇ ਦਾ।
ਹੂੰ।
ਓਏ ਤੂੰ ਟਿਕ ਜਾ ਕਿਤੇ ਹੈ।
ਚੱਲ ਐਂ ਕਰੋ,
ਇਹਦਾ ਵੀ ਜੀ ਨਹੀਂ ਲੱਗਦਾ।
ਸਾਰਾ ਦਿਨ ਹੀ ਐ ਕਰੀ ਗਈ ਅੱਜ।
ਚਾਹ ਚੂਹ ਬਣਾਓ, ਠੀਕ ਹੈ? ਤੇ ਉਹ ਮੋਟਰਸਾਈਕਲ ਫੜਾਇਆ ਮੈਂ ਬਾਈ ਯਾਰ, ਚੰਗਾ ਉਹਨੂੰ।
ਉਹ ਮਾੜਾ ਜਿਹਾ ਉਹਨੂੰ ਕਹ ਹਿਸਾਬ ਨਾਲ ਚਲਾਇਆ ਕਰ, ਮਗਰੋਂ ਬੰਪਰ ਜਿਹਾ ਤੋੜ ਲਿਆ ਸੀ ਉਹਦੇ ਵੀ ਯਾਰ, ਉਹ ਚੀਜ਼ਾਂ ਬਣਦੀਆਂ ਨਹੀਂ ਮੁੜ ਕੇ।
ਚੱਲ ਕੋਈ ਨਾ, ਐਂ ਤਾਂ ਹੁਣ ਕਿਹਾ ਨਹੀਂ ਜਾਂਦਾ ਮੌਕੇ।
ਹਰਪ੍ਰੀਤ ਮੇਰੀ ਗੱਲ ਸੁਣ ਨਾ, ਤੂੰ ਉਹਦੇ ਨਾਲ ਕਿਵੇਂ ਹੱਸ ਹੱਸ ਕੇ ਗੱਲਾਂ ਕਰਦੀ ਹੁੰਦੀ ਸੀਗੀ?
ਹਾਂ ਬੇਬੇ।
ਤੂੰ ਬਾਹਲਾ ਨਾ ਉਹਦੇ ਮੰਗਰ ਜੇ ਨਾ ਲੱਗ, ਮੈਂ ਤੈਨੂੰ ਦੱਸਾਂ।
ਕਿਉਂ?
ਕਿਉਂ, ਤੈਨੂੰ ਕਿਹੜਾ ਪਤਾ ਨਹੀਂ ਕੀ ਕੁਛ ਕਰਦੀ ਆ ਉਹ?
ਕਰੀ ਜਾਵੇ ਫਿਰ, ਮੈਨੂੰ ਕੀ?
ਲੈ ਕੇ ਮੈਨੂੰ ਕੀ, ਇਹ ਕੀ ਮਤਲਬ ਹੋਇਆ ਤੇਰਾ ਗੱਲ ਕਰਨ ਦਾ? ਤੈਨੂੰ ਮੈਂ ਕਹਿੰਦੀ ਨਾ ਤੂੰ ਆਪਦੇ ਹਿਸਾਬ 'ਚ ਰਹਿ, ਜ਼ਿਆਦਾ ਉਹਨਾਂ ਘੁਲਣ ਦੀ ਤੈਨੂੰ ਕੋਈ ਲੋੜ ਨਹੀਂ।
ਕਾਹਤੋਂ ਨਾ ਘੁਲਾਂ ਮੰਮੀ?
ਉਹ ਕਿ ਕਾਹ ਤੋਂ ਨਾ ਘੁਲਾਂ, ਤੈਨੂੰ ਪਤਾ ਨਹੀਂਗਾ ਕੁੜੀਆਂ ਜੰਮ ਜੰਮ ਕੇ ਢੇਰ ਲਾਈ ਜਾਂਦੀ ਐ ਇੱਥੇ, ਉਹੀ ਅਸਰ ਤੇਰੇ ਤੇ ਪਊਗਾ ਗਾ, ਤੇਰੇ ਵੀ ਫਿਰ ਕੁੜੀ ਹੋਊਗੀ।
ਮੰਮੀ, ਕਿਸੇ ਦੇ ਬੁਲਾਉਣ ਨਾਲ ਕੋਈ ਐ ਨਹੀਂ ਪਤਾ ਹੁੰਦਾ ਵੀ ਕੁੜੀ ਹੋਊ ਕਿ ਮੁੰਡਾ ਹੋਊ, ਇਹ ਤਾਂ ਰੱਬ ਦੀ ਦੇਣ ਹੈ।
ਰੱਬ ਦੀ ਦੇਣ ਤਾਂ ਮੈਨੂੰ ਪਤਾ ਹੀ ਰੱਬ ਦੀ ਦੇਣ ਹੈਗੀ, ਪਰ ਮੈਂ ਤਾਂ ਇਹ ਚਾਹੁੰਦੀ ਵੀ ਤੇਰਾ ਮੁੰਡਾ ਹੋਵੇ।
ਉਹ ਤਾਂ ਮੈਨੂੰ ਪਤਾ ਹੈ, ਪਰ ਮੈਂ ਤਾਂ ਉਹਨੂੰ ਬੁਲਾਉਂਗੀ।
ਕਿਉਂ, ਤੂੰ ਕਿਉਂ ਬੁਲਾਏਂਗੀ? ਇਹ ਕੀ ਮਤਲਬ ਹੋਇਆ ਕਿ ਮੈਂ ਤਾਂ ਬੁਲਾਉਂਗੀ ਉਹਨੂੰ?
ਫਿਰ ਮੰਮੀ ਤੁਸੀਂ ਕਿਵੇਂ ਰੋਕ ਦੋਗੇ ਮੈਨੂੰ ਦੀਦੀ ਨੂੰ ਬੁਲਾਉਣ ਵਾਸਤੇ?
ਤੇ ਕਿਉਂ, ਤੇਰੇ ਨਾਲ ਪਹਿਲਾਂ ਥੋੜੀਆਂ ਕੀਤੀਆਂ ਉਹਨੇ, ਕਿਵੇਂ ਰੋਕ ਦੋਗੇ?
ਮੰਮੀ, ਉਹਨੇ ਮੇਰੇ ਵਾਸਤੇ ਬਹੁਤ ਕੁਝ ਕੀਤਾ ਹੈ।
ਕੀ ਇਹੋ ਜਿਹਾ ਕਰਤਾ ਉਹਨੇ ਤੇਰੇ ਵਾਸਤੇ?
ਮੇਰੇ ਭਰਾ ਦੀ ਜਾਨ ਉਹਨੇ ਬਚਾਈ ਹੈ। ਸਾਰੇ ਪੈਸਿਆਂ ਦਾ ਹੱਲ ਉਹਨੇ ਕਰਕੇ ਦਿੱਤਾ, ਉਹ ਵੀ ਆਪਦੀ ਜ਼ਮੀਨ ਵੇਚ ਕੇ, ਇੱਕ ਕਿੱਲਾ ਘਾਟੇ 'ਚ ਜ਼ਮੀਨ ਵੇਚ ਕੇ ਉਹਨੇ 15 ਲੱਖ ਰੁਪਏ ਦਾ ਇੰਤਜ਼ਾਮ ਕਰਕੇ ਦਿੱਤਾ।
ਉਹਨੇ ਜ਼ਮੀਨ ਵੇਚਤੀ?
ਹੂੰ।
ਕਮਾਲ ਦੀ ਗੱਲ ਆ, ਨਾ ਉਹਨੇ ਦੱਸਿਆ ਨਾ ਪੁੱਛਿਆ।
ਉਹ ਤਾਂ ਮੈਨੂੰ ਪਤਾ ਨਹੀਂ, ਪਰ ਅਸੀਂ ਤਾਂ ਬਹੁਤ ਕਿਸੇ ਤੋਂ ਪੈਸੇ ਪੁੱਛੇ ਸੀ, ਕਿਸੇ ਨੇ ਹਾਂ ਨਾ ਨਹੀਂ ਕੀਤੀ, ਪਰ ਮਨਿੰਦਰ ਨੇ ਸਾਥ ਦਿੱਤਾ ਸਾਡਾ। ਤੇ ਅੱਛਾ ਤੁਸੀਂ ਕਹਿੰਦੇ ਮੈਂ ਉਹਨੂੰ ਬੁਲਾਵਾਂ ਨਾ, ਮੈਂ ਕਿਉਂ ਨਾ ਬੁਲਾਵਾਂ ਉਹਨੂੰ? ਨਾਲੇ ਉਹਨੇ ਕੁਛ ਨਹੀਂ ਕੀਤਾ ਸੀ, ਉਹਨਾਂ ਨਾਲ ਮੈਂ ਹੀ ਕਰਦੀ ਸੀ ਅੱਜ ਤੱਕ, ਉਹ ਵੀ ਤੁਹਾਡੇ ਪਿੱਛੇ ਲੱਗ ਕੇ।
ਚੱਲ ਜਿਵੇਂ ਤੈਨੂੰ ਠੀਕ ਲੱਗਦਾ ਕਰ ਲੈ।
ਬੇਬੇ ਦੀ ਨਹੀਂ ਸਮਝ ਆਉਂਦੀ ਮੈਨੂੰ, ਗੋਲ ਜੀ ਗੱਲ ਕਰ ਗਈ, ਬੁਲਾਇਆ ਨਾ ਕਰ, ਆਇਆ ਨਾ ਕਰਿਆ ਕਰ। ਉਹ ਵਿਚਾਰੀ ਨੇ ਕੀ ਕੀਤਾ? ਐਵੇਂ ਮੈਂ ਵੀ ਪਿੱਛੇ ਲੱਗੀ ਰਹੀ ਇਹਨਾਂ ਦੇ, ਉਹਦੇ ਨਾਲ ਕਰਦੀ ਰਹੀ। ਚੱਲ ਹੁਣ ਨਹੀਂ ਲੱਗਦੀ ਮੈਂ ਪਿੱਛੇ।
ਮਨਿੰਦਰ, ਕੁਲਦੀਪ।
ਕੀ ਹੋਇਆ ਮੰਮੀ?
ਕੁਛ ਨਹੀਂ ਪੁੱਤ, ਮੈਂ ਤੈਨੂੰ ਐ ਪੁੱਛਦੀ ਸੀ, ਹਰਪ੍ਰੀਤ ਦੇ ਭਰਾ ਵਾਸਤੇ ਜਿਹੜੇ ਪੈਸੇ ਦਿੱਤੇ ਆ ਉਹ ਤੂੰ ਦਿੱਤੇ ਆ?
ਹਾਂ ਮੰਮੀ, ਮੈਂ ਹੀ ਦਿੱਤੇ ਆ। ਕੀ ਗੱਲ ਹੋ ਗਈ?
ਨਹੀਂ, ਗੱਲ ਤਾਂ ਕੁਛ ਨਹੀਂ ਹੋਈ, ਮੈਨੂੰ ਹਰਪ੍ਰੀਤ ਨੇ ਦੱਸਿਆ ਸੀਗਾ।
ਅੱਛਾ ਹਾਂ, ਉਦੋਂ ਫਿਰ ਇਹਨਾਂ ਨੂੰ ਲੋੜ ਸੀ ਨਾ, ਫਿਰ ਹੋਰ ਕਿਤੋਂ ਹੱਲ ਹੋਇਆ ਨਹੀਂ, ਫਿਰ ਮੈਂ ਤੇ ਕੁਲਦੀਪ ਨੇ ਹੱਲ ਕਰਕੇ ਦਿੱਤਾ ਪੈਸਿਆਂ ਦਾ।
ਕੀ ਹੋ ਗਿਆ?
ਚੱਲ ਕੋਈ ਨਹੀਂ ਪੁੱਤ, ਉਹ ਤਾਂ ਤੁਸੀਂ ਵਧੀਆ ਕੀਤਾ, ਚੱਲ ਕਿਸੇ ਦੀ ਜਾਨ ਬਚ ਗਈ ਤੁਹਾਡੇ ਚਾਰ ਪੈਸਿਆਂ ਨਾਲ। ਮੈਂ ਤੈਨੂੰ ਐ ਕਹਿੰਦੀ ਸੀ, ਮੈਨੂੰ ਪੁੱਤ ਮਾਫ ਕਰ ਦੇ।
ਕਿਉਂ ਮੰਮੀ, ਤੁਸੀਂ ਕਾਹਤੋਂ ਮਾਫੀ ਮੰਗਦੇ ਹੋ?
ਹੁਣ ਵੀ ਕੀ ਲੋੜ ਸੀ ਬੇਬੇ ਮਾਫੀਆਂ ਮੰਗਣ ਦੀ? ਜਦੋਂ ਮੈਂ ਉਦੋਂ ਤੇਰੇ ਨਾਲ ਮੱਥੇ ਦੀਆਂ ਠੀਕਰੀਆਂ ਭੰਨਦਾ ਸੀ, ਉਦੋਂ ਤੂੰ ਇੱਕ ਲੱਤ ਤੇ ਹੀ ਗਈ, ਕੇਰਾਂ ਹੀ ਬਾਹਲੀ ਸੱਸ ਕਹਾਉਂਦੀ ਸੀ ਉਦੋਂ ਆਪਦੇ ਆਪ ਨੂੰ। ਮੈਂ ਬੇਬੇ ਬਿਲਕਦਾ ਬਿਲਕਦਾ ਮਰ ਗਿਆ ਉਦੋਂ ਵੀ ਨਾ ਰੌਲਾ ਪਾਓ, ਨਾ ਰੌਲਾ ਪਾਓ, ਆਪਾਂ ਸਾਰਿਆਂ ਨੇ ਇਕੱਠੇ ਹੀ ਰਹਿਣਾ। ਉਹ ਤਾਂ ਤੂੰ ਤੁੰਨਣੋਂ ਨਹੀਂ ਹਟੀ, ਇਹਨੂੰ ਕਹੀ ਗਈ ਤੂੰ ਆਪਦੀ ਘਰਾਂ ਵਾਲੀ ਦੀ ਸਪੋਰਟ ਕਰਦਾ, ਐਂ ਕਰਦਾ, ਇਹਦਾ ਪੱਖ ਲੈਣਾ, ਫਲਾਨਾ ਤੇ ਉਦੋਂ ਤੇਰੀਆਂ ਅੱਖਾਂ ਫੁੱਟੀਆਂ ਸੀ ਜਦੋਂ ਤੇਰਾ ਮੁੰਡਾ ਹੀ ਕਰਲਾਈ ਜਾਂਦਾ ਸੀ ਤੈਨੂੰ।
ਕੁਲਦੀਪ, ਚੱਲ ਹੁਣ ਮੇਰੇ ਤੋਂ ਗਲਤੀ ਹੋ ਗਈ, ਮਾਫ ਕਰ ਦੋ ਬਈ ਮੈਨੂੰ।
ਉਹ ਚੱਲ ਹੱਥ ਤਾਂ ਕਿਉਂ ਜੋੜਦੀ ਆਂ, ਜਨਮ ਦਿੱਤਾ ਤੂੰ ਸਾਨੂੰ, ਪਰ ਉਦੋਂ ਮਾੜਾ ਜਿਹਾ ਦੇਖਣਾ ਚਾਹੀਦਾ ਹੁੰਦਾ, ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਘਰ ਪੱਟੇ ਜਾਂਦੇ ਆ ਬੇਬੇ।
ਉਹ ਮੇਰੇ ਹੀ ਅਕਲ ਤੇ ਪਰਦਾ ਪੈ ਗਿਆ ਸੀਗਾ, ਮੈਨੂੰ ਕੀ ਪਤਾ ਸੀਗਾ ਵੀ ਆਹ ਗੱਲਾਂ ਅੱਗੇ ਆਉਣਗੀਆਂ ਮੇਰੇ।
ਚੱਲ ਬਸ ਕੋਈ ਨਹੀਂ, ਹੁਣ ਕੀ ਕਹੀਏ ਕੀ ਨਾ ਕਹੀਏ, ਚੱਲ ਹੁਣ ਨਾ ਮਾੜਾ ਮੋਟਾ ਨਿਗਾਹ ਰੱਖੀ।
ਨਹੀਂ, ਹੁਣ ਨਹੀਂ ਮੈਂ ਕੁਛ ਵੀ ਕਹਿੰਦੀ।
ਮੰਮੀ, ਆ ਲਓ ਚਾਹ।
ਲੈ ਪੁੱਤ।
ਮੰਮੀ, ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਪੁੱਤ, ਆ ਜਾ, ਬਹਿ ਜਾ ਇੱਥੇ। ਦੱਸ ਕੀ ਗੱਲ ਕਰਨੀ ਹੈ?
ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਵੈਸੇ ਹੀ ਪੁੱਛਦੀ ਆ।
ਲੈ ਗੁੱਸਾ ਕਿਹੜੀ ਗੱਲ ਦਾ, ਤੂੰ ਗੱਲ ਦੱਸ ਕੀ ਕਰਨੀ ਹੈ?
ਤੁਸੀਂ ਕੱਲ ਸਾਡੇ ਤੋਂ ਮਾਫੀ ਮੰਗੀ ਸੀ ਹਨਾ, ਤੁਸੀਂ ਸੱਚੀ ਸਾਨੂੰ ਦਿਲੋਂ ਅਪਣਾ ਲਿਆ?
ਤੇ ਹੋਰ ਪੁੱਤ, ਕਿਆ ਤੈਨੂੰ ਯਕੀਨ ਨਹੀਂ ਮੇਰੇ ਤੇ?
ਮੰਮੀ, ਯਕੀਨ ਵਾਲੀ ਕਿਹੜੀ ਗੱਲ ਆ, ਤੁਸੀਂ ਸਾਡੇ ਮਾਂ ਹੋ ਤੇ ਜੇ ਮਾਂ ਤੇ ਨਾ ਯਕੀਨ ਹੋਊ ਤਾਂ ਹੋਰ ਕਿਹਤੇ ਹੋਊਗਾ? ਪਰ ਗੱਲ ਤਾਂ ਇਹ ਆ ਵੀ ਅੱਗੇ ਵੀ ਕਿੰਨੇ ਵਾਰੀ ਇਹ ਸਭ ਕੁਝ ਹੋ ਚੁੱਕਿਆ।
ਲੈ ਪੁੱਤ, ਅੱਗੇ ਤਾਂ ਮੇਰੀ ਅਕਲ ਤੇ ਪੜਦਾ ਪਿਆ ਹੋਇਆ ਸੀਗਾ ਹੈ, ਮੈਂ ਤੈਨੂੰ ਉਹੀ ਗੱਲ ਬਗਾਨਿਆਂ ਵਾਂਗੂ ਸਮਝਦੀ ਰਹੀ। ਨਾਲੇ ਜਦੋਂ ਤੇਰੇ ਮਾਂ ਪਿਓ ਮਰਿਆ ਸੀਗਾ, ਕਿੱਥੇ ਤਾਂ ਮੈਂ ਤੇਰੀ ਮਾਂ ਦੇ ਬਰੋਬਰ ਖੜਨਾ ਸੀਗਾ ਤੇ ਕਿੱਥੇ ਮੈਂ ਤੈਨੂੰ ਪਰਾਈ ਕਰਕੇ ਬੈਠੀ ਰਹੀ। ਮੇਰੀਆਂ ਗਲਤੀਆਂ ਨੇ ਪੁੱਤ ਇਹ।
ਬਸ ਆਹੀ ਤਾਂ ਗੱਲ ਮੰਮੀ, ਜਦੋਂ ਮਾਂ ਪਿਓ ਮੁੱਕੇ ਸੀ ਉਦੋਂ ਸਭ ਤੋਂ ਵੱਡਾ ਦੁੱਖ ਮੈਨੂੰ ਲੱਗਿਆ ਸੀ, ਉਤੋਂ ਤੁਸੀਂ ਵੀ ਮੈਨੂੰ ਨਹੀਂ ਸਮਝਿਆ। ਜੇ ਉੱਥੇ ਤੁਸੀਂ ਮੇਰੇ ਮਾਂ ਬਣੇ ਹੁੰਦੇ ਤਾਂ ਮੈਨੂੰ ਕਾਹਤੋਂ ਆਪਦੇ ਮਾਂ ਪਿਓ ਦੀ ਕਮੀ ਮਹਿਸੂਸ ਹੁੰਦੀ ਕਦੇ?
ਪੁੱਤ, ਇਹੀ ਤਾਂ ਮੇਰੇ 'ਚ ਗਲਤੀ ਹੈ। ਮੈਂ ਤੈਨੂੰ ਹੁਣ ਵੀ ਕਹਿੰਦੀ ਆ, ਤੂੰ ਮੈਨੂੰ ਮਾਫ ਕਰ ਦੇ ਜਿਹੜਾ ਕੁਝ ਹੋ ਗਿਆ।
ਮਾਂ, ਅਸੀਂ ਤਾਂ ਤੈਨੂੰ ਮਾਫ ਹੀ ਕੀਤਾ। ਅਸੀਂ ਤਾਂ ਹਮੇਸ਼ਾ ਹੀ ਇਹ ਚਾਹਿਆ ਵੀ ਘਰ ਨੂੰ ਬੰਨ੍ਹ ਕੇ ਰੱਖੀਏ, ਵੀ ਦੋਨੇ ਭਰਾ ਇਹ ਜੁੜ ਕੇ ਰਹਿਣ, ਕਦੇ ਟੁੱਟਣ ਨਾ। ਪਰ ਘਰੇ ਇਹੋ ਜਿਹਾ ਮਾਹੌਲ ਕ੍ਰੀਏਟ ਹੋ ਗਿਆ ਸੀ।
ਇਹੀ ਤਾਂ ਗੱਲ ਆ ਪੁੱਤ, ਕਿੱਥੇ ਤਾਂ ਮੈਂ ਘਰ ਦਾ ਮੁੱਢ ਸੀ, ਮੈਂ ਸਾਰਾ ਕੁਝ ਇਹ ਬੰਨ ਕੇ ਰੱਖਣਾ ਸੀ, ਤੇ ਕਿੱਥੇ ਤੂੰ ਸਾਰਾ ਘਰ ਜੋੜ ਕੇ ਰੱਖਿਆ। ਮੈਂ ਤਾਂ ਤੋੜਨ ਦੀ ਕੋਸ਼ਿਸ਼ ਕੀਤੀ ਆ, ਦੋਨੇ ਭਰਾਵਾਂ 'ਚ ਫਰਕ ਪਵਾਇਆ, ਤੁਹਾਡੇ ਦਰਾਣੀ ਜਠਾਣੀ ਦੇ ਵਿੱਚ ਫਰਕ ਪਵਾਇਆ। ਨਾਲੇ ਰਹੀ ਗੱਲ ਕੁੜੀ ਦੀ, ਮੈਂ ਉਹਨੂੰ ਵੀ ਬਗਾਨੇ ਵਾਂਗੂ ਸਮਝਦੀ ਰਹੀ ਹਮੇਸ਼ਾ, ਉਹਨੂੰ ਵੀ ਪੱਥਰ ਹੀ ਕਹਿੰਦੀ ਰਹੀ ਵੀ ਸਾਡੇ ਪੱਥਰ ਮੱਥੇ ਮਾਰਿਆ ਤੂੰ। ਪਰ ਮੈਂ ਇਹ ਭੁੱਲ ਗਈ ਸੀ ਵੀ ਮੈਂ ਵੀ ਕਿਸੇ ਦੀ ਧੀ ਆ।
ਉਹੀ ਤਾਂ ਗੱਲ ਮਾਂ, ਸਾਰੇ ਇਹ ਭੁੱਲ ਜਾਂਦੀਆਂ ਜਿਹੜੀਆਂ ਬੁੜੀਆਂ ਨੌਹਾਂ ਨਾਲ ਫਰਕ ਕਰਦੀਆਂ ਵੀ ਉਹ ਵੀ ਤਾਂ ਕਿਸੇ ਦੀਆਂ ਧੀਆਂ ਹੈ, ਵੀ ਉਹਨਾਂ ਨੂੰ ਤਾਂ ਮਾਂ ਪਿਓ ਨੇ ਜਨਮ ਦਿੱਤਾ, ਉਹ ਵੀ ਤਾਂ ਉਸ ਘਰੇ ਪਲੀਆਂ ਵਿਆਹੀਆਂ ਫੇਰ ਹੀ ਇਸ ਘਰੇ ਆਈਆਂ।
ਇਹੀ ਤਾਂ ਗੱਲ, ਆਹੀ ਤਾਂ ਪੁੱਤ ਫਰਕ ਆ ਸੋਚ ਦਾ। ਮੇਰੀ ਵੀ ਸੋਚ ਬਦਲ ਗਈ ਹੁਣ, ਪਰ ਹੁਣ ਨਹੀਂ, ਹੁਣ ਤਾਂ ਮੈਂ ਤੁਹਾਨੂੰ ਆਪਦੀਆਂ ਧੀਆਂ ਬਰੋਬਰ ਹੀ ਰੱਖੂੰਗੀ, ਤੈਨੂੰ ਵੀ ਤੇ ਹਰਪ੍ਰੀਤ ਨੂੰ ਵੀ। ਦੇਖ ਤੂੰ ਕਿੰਨਾ ਵੱਡਾ ਕੰਮ ਕੀਤਾ, ਹਰਪ੍ਰੀਤ ਦੇ ਭਰਾ ਦੀ ਖਾਤਰ ਆਪਦੀ ਜ਼ਮੀਨ ਵੇਚ ਕੇ ਤੂੰ ਉਹਦਾ ਇਲਾਜ ਕਰਵਾਇਆ।
ਕੋਈ ਨਾ ਮਾਂ, ਉਹਨੇ ਮੈਨੂੰ ਆਪਦੀ ਭੈਣ ਕਿਹਾ ਸੀਗਾ ਤੇ ਮੈਂ ਉਹਨੂੰ ਦਿਲੋਂ ਹੀ ਆਪਦਾ ਭਰਾ ਮੰਨਿਆ ਸੀ, ਤੇ ਜੇ ਮੈਂ ਹੀ ਨਾ ਉਹਦੇ ਕੰਮ ਆਉਂਗੀ ਤਾਂ ਹੋਰ ਕੌਣ ਆਊਗਾ ਮਾਂ? ਅੱਜ ਆਪਾਂ ਉਹਨਾਂ ਦੇ ਕੰਮ ਆਏ ਆ, ਕੱਲ ਨੂੰ ਉਹ ਆਪਣੇ ਕੰਮ ਆਉਣਗੇ। ਇਹੀ ਤਾਂ ਰਿਸ਼ਤੇਦਾਰੀਆਂ ਹੁੰਦੀਆਂ ਨੇ।
ਹਾਂ ਪੁੱਤ, ਇਹੀ ਰਿਸ਼ਤੇਦਾਰੀਆਂ ਹੁੰਦੀਆਂ ਨੇ। ਬਸ ਹੁਣ ਆਪਾਂ ਸਾਰੇ ਐਵੇਂ ਜੇਕਰ ਵਧੀਆ ਰਵਾਂਗੇ ਇਕੱਠੇ।
ਬਸ ਮਾਂ, ਮੈਂ ਇਹੀ ਚਾਹੁੰਦੀ ਆ ਵੀ ਆਪਾਂ ਸਾਰੇ ਖੁਸ਼ ਰਹੀਏ ਤੇ ਮੈਨੂੰ ਮੇਰੀ ਮਾਂ ਮਿਲ ਗਈ।
ਹਾਂ, ਮਿਲ ਗਈ ਪੁੱਤ, ਸੱਚੀ ਮਿਲ ਗਈ।
ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਆਹ ਸੀਰੀਜ਼ ਨੂੰ ਇੰਨਾ ਪਿਆਰ ਦਿੱਤਾ। ਇਹਦੇ ਵਿੱਚ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਆਪਦੇ ਪਰਿਵਾਰ ਨੂੰ ਜੋੜ ਕੇ ਰੱਖੋ, ਨਾ ਕਿ ਲੋਕਾਂ ਪਿੱਛੇ ਲੱਗ ਕੇ ਤੋੜੋ। ਜੇ ਪਰਿਵਾਰ ਜੋੜ ਕੇ ਰਹੂਗਾ ਤਾਂ ਹੀ ਆਪਾਂ ਕੁਝ ਕਰ ਸਕਦੇ ਹਾਂ। ਜੇ ਪਰਿਵਾਰ ਹੀ ਟੁੱਟ ਗਿਆ ਫਿਰ ਆਪਾਂ ਕਾਸ ਜੋਗੇ ਹਾਂ? ਤਾਂ ਸਗੋਂ ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ। ਨਾਲੇ ਧੀਆਂ ਨਾਲ ਕਦੇ ਵੀ ਫਰਕ ਨਹੀਂ ਕਰਨਾ ਚਾਹੀਦਾ। ਧੀਆਂ ਕਿਹੜਾ ਰਾਤ ਨੂੰ ਉੱਠ ਕੇ ਖਾਂਦੀਆਂ ਨੇ, ਇਹ ਤਾਂ ਆਪਦੇ ਕਰਮ ਆਪ ਲਿਖਾ ਕੇ ਲਿਆਉਂਦੀਆਂ ਨੇ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਤੇ ਕਮੈਂਟ ਕਰਿਓ, ਜੀ।
ਸ਼ੇਅਰ ਵੀ ਕਰਿਓ।